ਤੇ ਅਸੀਂ 25 30 ਸਾਲ ਹੋ ਗਏ ਸਾਡੇ ਵਿਆਹ ਹੋਇਆ ਨੂੰ, ਕਦੀ ਇਦਾਂ ਦੀ ਰੌਣਕ ਨਹੀਂ ਲੱਗੀ ਸੀ ਤੇ ਨਾ ਅਸੀਂ ਆਈਆਂ ਸੀਗੀਆਂ। ਸਾਡੇ ਜਿਹੜੇ ਪਿੰਡ ਦੇ ਸਰਪੰਚ ਨੇ ਵੀਰ ਲੈਂਪੀ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ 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 ਜੀ
ਬਹੁਤ ਬਹੁਤ ਧੰਨਵਾਦ ਵੀਰ ਨੇ ਜਿਹਨੇ ਸਾਨੂੰ ਵਿਛੜੀਆਂ ਸਹੇਲੀਆਂ ਨੂੰ ਮਿਲਾਇਆ।
ਆਂਦੀ ਅਸੀਂ ਛੋਟੇ ਹੁੰਦੇ ਹੀ ਜਾਂਦੇ ਸੀਗੇ, ਹੁਣ ਵੈਸੇ ਅਸੀਂ ਬਹੁਤ ਸਾਲਾਂ ਤੋਂ ਕਦੇ ਤੀਆਂ 'ਚ ਨਹੀਂ ਗਏ ਸੀ। ਮੈਨੂੰ ਤਾਂ ਲੱਗਦਾ ਮੈਂ ਬਹੁਤ ਦੇਰ ਬਾਅਦ ਹੀ ਤੀਆਂ ਦੇਖੀਆਂ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ।
ਬਹੁਤ ਚੰਗਾ ਲੱਗਿਆ ਸਾਨੂੰ, ਸਾਡੇ ਲਈ ਖੁਸ਼ੀ ਦੀ ਗੱਲ ਹੈ ਵੀ ਪਿੰਡ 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 ਦੇ ਵਿੱਚ ਇਹ ਜਿਹੜੀਆਂ ਤੀਆਂ ਨੇ, ਧੀਆਂ ਦਾ ਮਿਲਾਪ ਆ ਉਹ ਕਰਵਾਇਆ ਜਾ ਰਿਹਾ। ਤਾਂ ਮੈਨੂੰ ਲੱਗਦਾ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਹੈ ਨਾ, ਤੇ ਹਾਂ ਆਪਣੇ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਜਿਹੜਾ ਮਾਮਾ ਧੀਆਂ ਦਾ ਮਿਲਾਪ ਆ ਉਹ ਕਰਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਾਡੇ ਪੰਜਾਬ ਦੀ ਆਪਸ 'ਚ ਹੀ ਭਾਈਚਾਰਕ ਸਾਂਝ ਵੱਧਦੀ ਆ, ਸਾਡੀਆਂ ਬੱਚਿਆਂ ਨੂੰ ਸਾਡੇ ਰੀਤਾਂ ਰਿਵਾਜਾਂ ਦਾ ਪਤਾ ਲੱਗਦਾ, ਸਾਡੇ ਰਿਸ਼ਤਿਆਂ ਦਾ ਪਤਾ ਲੱਗਦਾ।
ਲਗਾਤਾਰ ਦੇਸ਼ ਭਰ ਦੇ ਵਿੱਚ ਅੱਜ ਤੀਜ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਪੰਜਾਬ ਦੀ ਗੱਲ ਕਰੀਏ ਤਾਂ ਧੀਆਂ ਨੇ ਜਿਹੜੀਆਂ ਦਾ ਵੱਡਾ ਮਾਣ ਸਮਝਿਆ ਜਾਂਦਾ ਹੈ। ਤਾਂ ਅੱਜ ਤੀਆਂ ਦੇ ਤਿਉਹਾਰ ਦੇ ਮੌਕੇ ਅਸੀਂ ਕਹਿ ਸਕਦੇ ਹਾਂ ਪਾਲ ਸਮਰਾਓ ਵੀ ਪਹੁੰਚੇ ਨੇ। ਹਰ ਇੱਕ ਲਗਾਤਾਰ ਤਸਵੀਰ ਦੇਖਦੇ ਹਾਂ ਪੰਜਾਬ ਦੀ, ਕੈਨੇਡਾ ਦੀ ਜਾਂ ਹੋਰ ਵੱਖ-ਵੱਖ ਦੇਸ਼ਾਂ ਦੀ, ਤਾਂ ਪਾਲ ਸਮਰਾਓ ਨੇ ਧੀਆਂ ਦਾ ਸਨਮਾਨ ਕਰਦੇ ਨਜ਼ਰ ਆਉਂਦੇ ਨੇ। ਪੰਜਾਬ ਦੀਆਂ ਧੀਆਂ ਨੇ ਜਿਹੜਾ ਤਾਂ ਮਾਣ ਸਮਝਿਆ ਜਾਂਦਾ, ਤਾਂ ਅੱਜ ਪਿੰਡ ਦੇ ਵਿੱਚ ਪਹੁੰਚੋ, ਕਿੰਨੀ ਕੁ ਖੁਸ਼ੀ?
ਬਹੁਤ ਚੰਗਾ ਲੱਗਿਆ ਸਾਨੂੰ, ਸਾਡੇ ਲਈ ਖੁਸ਼ੀ ਦੀ ਗੱਲ ਹੈ ਵੀ ਪਿੰਡ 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 ਦੇ ਵਿੱਚ ਇਹ ਜਿਹੜੀਆਂ ਤੀਆਂ ਨੇ, ਧੀਆਂ ਦਾ ਮਿਲਾਪ ਆ ਉਹ ਕਰਵਾਇਆ ਜਾ ਰਿਹਾ। ਤਾਂ ਮੈਨੂੰ ਲੱਗਦਾ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਹੈ ਨਾ, ਤੇ ਹਾਂ ਆਪਣੇ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਜਿਹੜਾ ਮਾਮਾ ਧੀਆਂ ਦਾ ਮਿਲਾਪ ਆ ਉਹ ਕਰਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਾਡੇ ਪੰਜਾਬ ਦੀ ਆਪਸ 'ਚ ਹੀ ਭਾਈਚਾਰਕ ਸਾਂਝ ਵੱਧਦੀ ਆ, ਸਾਡੀਆਂ ਬੱਚਿਆਂ ਨੂੰ ਸਾਡੇ ਰੀਤਾਂ ਰਿਵਾਜਾਂ ਦਾ ਪਤਾ ਲੱਗਦਾ, ਸਾਡੇ ਰਿਸ਼ਤਿਆਂ ਦਾ ਪਤਾ ਲੱਗਦਾ। ਸੋ ਇੱਥੇ ਆ ਕੇ ਅੱਜ ਬਹੁਤ ਚੰਗਾ ਲੱਗਿਆ। ਵਧਾਈ ਦੇ ਪਾਤਰ ਹੈ ਸਰਪੰਚ ਸਾਹਿਬ ਤੇ ਸਾਰੇ ਸਹਿਯੋਗੀ ਉਹਨਾਂ ਦੇ।
ਪਾਲ ਜੀ, ਕਿਸ ਤਰੀਕੇ ਦੇਖਦੇ ਹੋ, ਲਗਾਤਾਰ ਅਸੀਂ ਗੱਲ ਕਰੀਏ ਸੱਭਿਆਚਾਰ ਦੀ, ਘਟਦਾ ਜਾ ਰਿਹਾ, ਇੱਕ ਪਾਸੇ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ, ਪਰ ਜਦੋਂ ਇੱਥੇ ਅਜਿਹੇ ਪ੍ਰੋਗਰਾਮ ਹੁੰਦੇ ਨੇ ਤਾਂ ਲੱਗਦਾ ਨਹੀਂ ਉਹ ਪੁਰਾਣਾ ਪੰਜਾਬ ਹੈ ਤਾਂ ਯਾਦ ਆਉਂਦਾ, ਜਿਵੇਂ ਤੁਹਾਡਾ ਵੀ ਅਸੀਂ ਦੇਖ ਸਕਦੇ ਹਾਂ ਜਿਹੜੀ ਸਜਾਵਟ ਹੈ ਤਾਂ ਪੁਰਾਣਾ ਜਿੱਦਾਂ ਪੰਜਾਬੀ ਮੰਨਿਆ ਜਾਂਦਾ ਸੀ।
ਬਿਲਕੁਲ, ਅਸੀਂ ਤਾਂ ਬੜਾ ਲੰਬਾ ਉੱਦਮ ਕਰ ਰਹੇ ਹਾਂ। ਅਸੀਂ ਆਪ ਉੱਦਮ ਕਰ ਰਹੇ ਹਾਂ। ਅਸੀਂ ਆਪ ਇਹ ਤੀਆਂ ਨੂੰ ਮੁੜ ਸੁਰਜੀਤ ਕੀਤਾ। ਅਸੀਂ ਖੁਦ ਜਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਮੈਂ ਹੁਣੇ ਬੀਤੇ ਦਿਨੀ ਮੈਂ ਆਸਟ੍ਰੇਲੀਆ ਤੋਂ ਆਇਆ, ਹਰ ਜਗ੍ਹਾ ਜਿੱਥੇ ਵੀ ਜਾਂਦੇ ਹਾਂ ਅਸੀਂ ਸਾਡੀ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਕਲਚਰ ਦੀ ਅਸੀਂ ਗੱਲ ਕਰਦੇ ਹਾਂ। ਸੋ ਪੰਜਾਬ ਦੇ ਵਿੱਚ ਇਹ ਨਹੀਂ ਕਹਿ ਸਕਦੇ ਆਪਾਂ ਵੀ ਵਿਰਸਾ ਖਤਮ ਹੁੰਦਾ ਜਾ ਰਿਹਾ ਜਾਂ ਸੱਭਿਆਚਾਰ ਘਟਦਾ ਜਾ ਰਿਹਾ, ਨਹੀਂ, ਸਾਡੀ ਨੌਜਵਾਨ ਪੀੜ੍ਹੀ ਮੁੜ ਇਹਨਾਂ ਚੀਜ਼ਾਂ ਵੱਲ ਮੁੜ ਰਹੀ ਹੈ। ਇਹ ਸਾਰੀਆਂ ਰੀਤਾਂ ਤੇ ਰੀਤੀ ਰਿਵਾਜ ਸਾਰੇ ਮੁੜ ਸੁਰਜੀਤ ਹੋ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ ਵੀ ਜਿਹੜੇ ਉੱਦਮ ਦੇ ਲਈ ਅਸੀਂ ਆਏ ਸੀ ਉਹਦੇ ਵਿੱਚ ਕਾਫੀ ਹੱਦ ਤੱਕ ਸਫਲ ਹੋਏ ਹਾਂ।
ਤੁਸੀਂ ਵੀ ਬਹੁਤ ਵਾਕਫ ਹੋਏ ਉਰੇ ਮਾਤਾਵਾਂ ਨਾਲ, ਠੀਕ ਹੈ, ਭੈਣਾਂ ਨਾਲ, ਤਾਂ ਬਹੁਤ ਦੂਰੋਂ ਜਿਹੜੀਆਂ ਵਿਆਹੀਆਂ ਗਈਆਂ ਤਾਂ ਉਹ ਵੀ ਅੱਜ ਇੱਥੇ ਆਈਆਂ, ਤਾਂ ਉਹਨਾਂ ਨੂੰ ਵੀ ਬੜੀ ਵੱਡੀ ਖੁਸ਼ੀ ਮਿਲੀ ਹੋਣੀ।
ਬਿਲਕੁਲ ਜੀ, ਕਿਉਂਕਿ ਹਰ ਇੱਕ ਧੀ ਚਾਹੁੰਦੀ ਹੈ ਮੈਂ ਆਪਣੇ ਪੇਕੇ ਪਿੰਡ ਜਾਵਾਂ, ਪੇਕੇ ਪਿੰਡ ਜਾ ਕੇ ਆਪਣੀਆਂ ਸਖੀਆਂ ਸਹੇਲੀਆਂ, ਚਾਚੀਆਂ ਤਾਈਆਂ ਦੇ ਨਾਲ ਨੱਚੀਏ ਟੱਪੀਏ, ਹੈ ਨਾ, ਤੇ ਖੁਸ਼ੀ ਮਨਾਈਏ। ਤਾਂ ਅੱਜ ਇੱਥੇ ਤੁਸੀਂ ਆਪ ਹੀ ਦੇਖਿਆ ਸੀ ਕਿਵੇਂ ਬਜ਼ੁਰਗ ਮਾਤਾਵਾਂ ਕਿੰਨੇ ਆਪਣੇ ਅੰਦਰਲੇ ਗੁਆਰ ਕੱਢ ਰਹੀਆਂ ਸੀ, ਨੱਚ ਵੀ ਰਹੀਆਂ ਸੀ ਤੇ ਰੋ ਵੀ ਰਹੀਆਂ ਸੀ, ਹੈ ਨਾ। ਇਹ ਤੀਆਂ ਦੇ ਵਿੱਚ ਇਕੱਲਾ ਨੱਚਣਾ ਪੀਂਘਾਂ ਝੂਟਣਾ ਨਹੀਂ ਹੁੰਦਾ, ਉਹਦੇ ਵਿੱਚ ਉਹਨਾਂ ਦੇ ਅੰਦਰਲੇ ਦਰਦਾਂ ਦੀ ਵੀ ਗੱਲ ਹੁੰਦੀ ਹੈ, ਉਹਨਾਂ ਦੀਆਂ ਫੀਲਿੰਗਾਂ ਦੀ ਵੀ ਗੱਲ ਹੁੰਦੀ ਹੈ, ਉਹਨਾਂ ਦੇ ਜਜ਼ਬਾਤਾਂ ਦੀ ਵੀ ਗੱਲ ਹੁੰਦੀ ਹੈ, ਜਿਹੜੀ ਅੱਜ ਤੁਸੀਂ ਪ੍ਰਤੱਖ ਇੱਥੇ ਦੇਖੀ ਹੈ ਕਿਵੇਂ ਕੁੜੀਆਂ ਰੋ ਰਹੀਆਂ ਸੀ, ਕਿਵੇਂ ਮਾਤਾ ਆਪਣੇ ਦਿਲ ਦੇ ਅੰਦਰਲੇ ਗੁਆਰ ਵੀ ਕੱਢ ਰਹੀਆਂ ਸੀ। ਸੋ ਇਹ ਜਿਹੇ ਮੌਕੇ ਸਾਨੂੰ ਪਲੇਟਫਾਰਮ ਜਿਹੜੇ ਇਹਨਾਂ ਬੱਚਿਆਂ ਨੂੰ ਦੇਣੇ ਚਾਹੀਦੇ ਨੇ।
ਤਾਂ ਅਸੀਂ ਕਹਿ ਸਕਦੇ ਹਾਂ ਮੁੜ ਤੋਂ ਇਕੱਠੇ ਵੀ ਜਿਹੜੇ ਲੋਕ ਨੇ ਇੱਕ ਜਗ੍ਹਾ ਤੇ ਹੋ ਜਾਂਦੇ ਨੇ।
ਬਿਲਕੁਲ, ਹੁਣ ਸਾਨੂੰ ਪੂਰੀ ਆਸ ਆ ਵੀ ਪੰਜਾਬ ਮੁੜ ਸੁਰਜੀਤ ਹੋਣਗੀਆਂ ਉਹ ਸਾਰੀਆਂ ਚੀਜ਼ਾਂ, ਮੁੜ ਪੰਜਾਬ ਮੇਰਾ ਰੰਗਲਾ ਪੰਜਾਬ ਬਣੂਗਾ ਤੇ ਸੋਨੇ ਦੀ ਚਿੜੀ ਵਾਲਾ ਪੰਜਾਬ।
ਸ਼ੁਕਰੀਆ ਜੀ। ਤਾਂ ਲਗਾਤਾਰ ਪਾਲ ਸਮਰਾਓ ਨੇ ਜਿਹੜੇ ਤਾਂ ਅਜਿਹੇ ਪ੍ਰੋਗਰਾਮ ਜਿਹੜੇ ਸ਼ਿਰਕਤ ਕਰ ਰਹੇ ਨੇ। ਗੱਲ ਕੀਤੀ ਜਾਵੇ ਪੰਜਾਬ ਦੇ ਤੀਆਂ ਦੇ ਮੇਲੇ ਦੀ, ਤਾਂ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਜਿਹੜਾ ਜਾ ਰਹੇ ਨੇ, ਤਾਂ ਤੀਆਂ ਦੇ ਪ੍ਰੋਗਰਾਮ ਨੂੰ ਪ੍ਰਫੁੱਲਤ ਕਰ ਰਹੇ ਨੇ। ਤਾਂ ਇੱਕ ਹੋਰ ਜਿਹੜੀ ਤਸਵੀਰ ਤੁਹਾਨੂੰ ਜਿਹੜੀ ਦਿਖਾ ਦਿੰਦਾ ਮੈਂ, ਤਾਂ ਜਿਹੜੀ ਤੀਆਂ ਦਾ ਜਿਹੜਾ ਅਸੀਂ ਕਹਿ ਦਿੰਦੇ ਹਾਂ, ਧੀਆਂ ਇਕੱਠੀਆਂ ਹੋ ਕੇ ਬੋਲੀਆਂ ਪਾ ਰਹੀਆਂ ਨੇ ਵੱਖ-ਵੱਖ ਪਿੰਡਾਂ ਤੋਂ ਮਾਤਾਵਾਂ ਨੇ। ਤਾਂ ਇਹ ਗੱਲ ਕੀਤੀ ਜਾਵੇ ਜ਼ਿਲ੍ਹਾ ਸੰਗਰੂਰ ਦਾ ਭੱਟੀਵਾਲ ਪਿੰਡ ਆ, ਤਾਂ ਜਿੱਥੇ ਔਰਤਾਂ ਦੇ ਵੱਲੋਂ ਅਸੀਂ ਕਹਿ ਸਕਦੇ ਹਾਂ ਬੋਲੀਆਂ ਪਾਈਆਂ ਜਾ ਰਹੀਆਂ। ਤਸਵੀਰ ਦੇਖ ਸਕਦੇ ਹੋ, ਲਾਈਵ ਹੈ, ਤਾਂ ਜਿਹੜੀ ਤੁਹਾਨੂੰ ਨਜ਼ਰ ਦੇਖ ਸਕਦੇ ਹੋ ਤੁਸੀਂ।
ਤੇਰੇ ਦਿਨਾਂ ਨੂੰ ਫੇਰ ਆਵਾਂਗੇ, ਤੇਰੇ ਦਿਨਾਂ ਨੂੰ ਫੇਰ ਆਵਾਂਗੇ, ਸਵੇਰੇ ਫੇਰ ਕੋਈ ਦੋਵੇ ਸਵੇਰੇ ਫੇਰ ਕੋਈ ਕਹਿ ਦੋਵੇ।
ਤਾਂ ਕਿੰਨੀ ਕੁ ਖੁਸ਼ੀ ਹੋਈ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਅਸੀਂ ਕਹਿ ਸਕਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਇਕੱਠੇ ਹੋਇਆ ਜਾਂਦਾ, ਤਾਂ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਈਆਂ ਨੇ, ਸ਼ਹਿਰਾਂ ਤੋਂ ਆਈਆਂ ਨੇ ਜਿਹੜੀਆਂ ਧੀਆਂ, ਤਾਂ ਕਿੰਨੀ ਕੁ ਜਿਹੜੀ ਖੁਸ਼ੀ?
ਬਹੁਤ ਵੀਰੇ, ਬਹੁਤ ਜ਼ਿਆਦਾ ਖੁਸ਼ੀ ਹੋਈ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਵੀਰੇ, ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ, ਸਹੇਲੀਆਂ ਮਿਲੀਆਂ ਨੇ, ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਦੁੱਖ ਸੁੱਖ ਫਰੋਲਿਆ ਆਪਣਾ।
30-30 ਸਾਲਾਂ ਬਾਅਦ ਮਿਲਿਆ ਸੀ।
ਬਹੁਤ ਦੂਰੋਂ ਦੂਰੋਂ ਸਹੇਲੀਆਂ ਆਈਆਂ ਨੇ, ਭੈਣਾਂ ਨੂੰ ਭੈਣਾਂ ਮਿਲ ਜਾਂਦੀਆਂ ਨੇ, ਸਹੇਲੀ ਨੂੰ ਸਹੇਲੀ ਨਹੀਂ ਮਿਲਦੀ।
ਇਸ ਪਿੰਡ ਦੇ ਸਰਪੰਚ ਦਾ ਬਹੁਤ ਬਹੁਤ ਧੰਨਵਾਦ।
ਸਾਰੀਆਂ ਇਸ ਪਿੰਡ ਦੇ ਸਰਪੰਚ ਨੇ ਸਾਰੀਆਂ ਸਹੇਲੀਆਂ ਇਕੱਠੀਆਂ ਕਰਤੀਆਂ, ਸਭ ਦੀਆਂ ਧੀਆਂ ਭੈਣਾਂ ਆਈਆਂ ਨੇ।
ਜਿਹੜੀਆਂ ਭੈਣਾਂ ਆਪਣੇ ਭਰਾਵਾਂ ਨੂੰ ਟੁੱਟੀਆਂ ਹੋਈਆਂ ਤੇ ਉਹ ਆਪਦੇ ਭਰਾਵਾਂ ਨੂੰ ਵਰਤਣ ਲੱਗ ਗਈਆਂ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਆਪਦੇ ਭੈਣ ਭਾਈ ਨਾਲ ਵਰਤਣ ਲੱਗ ਗਿਆ, ਆਪਦੇ ਮਾਪਿਆਂ ਨੂੰ ਮਿਲ ਸਕਦੀ ਸੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ।
ਤਾਂ ਕਿੰਨੇ ਸਾਲ ਬਾਅਦ ਇਸ ਪਿੰਡ ਦੇ ਨਾਲ ਜਿਹੜਾ ਵਾਕਫ ਹੋਏ, ਅੱਜ ਇੱਥੇ ਆਏ ਹੋ?
ਸਾਨੂੰ ਇਸ ਪਿੰਡ ਦੇ ਵਿੱਚ ਆਏ ਨੂੰ ਸਾਨੂੰ 32 ਸਾਲ ਹੋ ਗਏ।
ਇਸੇ ਪਿੰਡ ਦੇ ਹੋ?
ਮੈਂ ਇਸ ਪਿੰਡ ਆਇਆ, ਮੈਨੂੰ ਆਏ ਨੂੰ 33 ਸਾਲ ਹੋ ਗਏ ਤੇ ਇਸ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਜਿਹੜੇ ਪੱਟੀਵਾਲ ਵਿੱਚ ਤੀਆਂ ਲਵਾ ਕੇ ਸਾਰੇ ਭੈਣ ਭਾਈ, ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਈਆਂ ਨੇ, ਭੈਣ ਭਾਈ ਵਰਤਣ ਲੱਗੇ। ਜਿਹੜੀਆਂ 20-20 ਸਾਲ ਦੀਆਂ ਟੁੱਟੀਆਂ ਹੋਈਆਂ ਤੇ ਅੱਜ ਉਹ ਵਰਤਣ ਲੱਗੀਆਂ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਸਾਨੂੰ ਇਹੀ ਹੈ।
ਤਾਂ ਅੱਜ ਦੇ ਸਮੇਂ ਦੇ ਵਿੱਚ ਇਕੱਠਾ ਹੋਣਾ ਬਹੁਤ ਔਖਾ ਹੈ, ਪਰ ਜਿਹੜਾ ਇਹ ਪ੍ਰੋਗਰਾਮ ਹੈ ਤਾਂ ਜਿਹੜਾ ਆਯੋਜਿਤ ਕੀਤਾ ਗਿਆ ਪਿੰਡ ਦੀ ਪੰਚਾਇਤ ਦੇ ਵੱਲੋਂ, ਤਾਂ ਜਿਹੜਾ ਪਾਲ ਸਮਰਾਓ ਵੀ ਖਾਸ ਤੌਰ ਤੇ ਪਹੁੰਚੇ ਸੀ। ਤਾਂ ਜਿਹੜਾ ਵੱਖ-ਵੱਖ ਪਿੰਡਾਂ ਤੋਂ ਜਿਹੜੀਆਂ ਧੀਆਂ ਨੇ, ਤਾਂ ਇਕਬਾਲ ਜੀ ਮੌਜੂਦ ਨੇ। ਇਕਬਾਲ ਜੀ, ਕਿਸ ਤਰੀਕੇ ਦੇਖਦੇ ਹੋ, ਸੱਭਿਆਚਾਰ ਲਗਾਤਾਰ ਘਟਦਾ ਜਾ ਰਿਹਾ, ਪਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਤਾਂ ਗੱਲ ਕਰੀਏ ਤੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਆਪਣੇ ਪਿੰਡਾਂ ਦੇ ਵਿੱਚ ਆਉਂਦੀਆਂ, ਜਿੱਥੇ ਪ੍ਰੋਗਰਾਮ ਕਰਵਾਇਆ ਜਾਂਦਾ, ਤਾਂ ਲੱਗਦਾ ਨਹੀਂ ਵੀ ਇਸ ਨਾਲ ਸੱਭਿਆਚਾਰ ਨਾਲ ਜੋੜਿਆ ਜਾ ਰਿਹਾ ਬਹੁਤ?
ਬਹੁਤ ਵਧੀਆ ਉਪਰਾਲਾ ਲਿੰਪੀ ਸਰਪੰਚ ਦਾ ਇਹ। ਸਰਪੰਚ ਭੱਟੀਵਾਲ ਤੋਂ ਜਿਹੜੇ ਕੁੜੀਆਂ ਦੇ ਭਰਾ ਨੇ, ਜਿਹੜੇ ਕੁੜੀਆਂ ਦੇ ਵੀਰ ਨਹੀਂ ਹੈਗੇ, ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ, ਉਹਨਾਂ ਨੂੰ ਸੰਧਾਰੇ ਵੀ ਦਿੱਤੇ ਗਏ ਨੇ। ਵੱਡੇ ਉਪਰਾਲੇ, ਕਿਉਂਕਿ ਪਿੰਡ ਪਿੰਡ ਜਾ ਕੇ ਜਿਹੜੀਆਂ ਕੁੜੀਆਂ ਧੀਆਂ ਦੇ ਪਰਿਵਾਰਾਂ ਦੇ ਵਿੱਚ ਜੀ ਮਾਂ ਪਿਓ ਨਹੀਂ ਹੈਗੇ ਤੇ ਭਰਾ ਨਹੀਂ ਹੈਗੇ, ਉਹਨਾਂ ਨੂੰ ਪਿੰਡ ਪਿੰਡ ਜਾ ਕੇ ਸੁਨੇਹੇ ਲਾਏ। ਐਡਾ ਵੱਡਾ ਪ੍ਰੋਗਰਾਮ ਕਰਾਉਣਾ, ਧੀਆਂ ਨੂੰ ਇਕੱਠਿਆਂ ਕਰਕੇ ਇੱਕ ਮੰਚ ਤੇ ਇਕੱਠੇ ਕਰਨਾ, ਕਿਉਂਕਿ ਅੱਗੇ ਪਿਛਲੇ ਜ਼ਮਾਨੇ ਦੇ ਵਿੱਚ ਕੁੜੀਆਂ ਚਿੜੀਆਂ ਸਾਉਣ ਦੇ ਮਹੀਨੇ ਇਕੱਠੇ ਆਉਂਦੀਆਂ ਸੀਆਂ। ਬੱਲੋਂ ਦੇ ਦਿਨ, ਅਖੀਰਲੇ ਦਿਨਾਂ ਦੇ ਵਿੱਚ ਪ੍ਰਾਹੁਣੇ ਵੀ ਸਹੁਰੇ ਪਿੰਡ ਆ ਕੇ ਗਿੱਧੇ ਵਿੱਚ ਨੱਚਦੇ ਟੱਪਦੇ, ਕੁੜੀਆਂ ਸਿੱਟਣੀਆਂ ਗਾਉਂਦੇ ਤੀਆਂ, ਬੋਲੀਆਂ ਪਾਉਂਦੇ ਤੀਆਂ ਤੇ ਸਿੱਟਣੀਆਂ ਰਾਹੀਂ ਤਾਨੇ ਵੀ ਮਾਰ ਦਿੰਦੀਆਂ ਪ੍ਰਾਹੁਣਿਆਂ ਨੂੰ ਤੇ ਵਿਹਾਰ ਹੁੰਦਾ ਸੀ। ਅੱਜ ਕੱਲ੍ਹ ਤਾਂ ਜੇ ਕੁੜੀ ਕੋਈ ਗਾਣਾ ਗਾ ਦੇ ਹਰਖ ਜਾਣਗੇ ਲੋਕ, ਉਹ ਉਹੋ ਜਿਹੇ ਮਾਹੌਲ ਹੀ ਨਹੀਂ ਰਹੇ। ਪਰ ਵੱਡਾ ਉਪਰਾਲਾ ਲਿੰਪੀ ਸਰਪੰਚ ਦਾ ਜਿਹੜਾ ਇਹ ਕੁੜੀਆਂ ਨੂੰ ਇਕੱਠੇ ਕਰਕੇ, ਕਿਉਂਕਿ ਵੱਖ-ਵੱਖ ਪਿੰਡਾਂ ਦੇ ਕੁੜੀਆਂ ਵਿਆਹੀਆਂ ਹੋਈਆਂ ਨੇ, ਸੁਨੇਹੇ ਲਾਉਣੇ, ਪਹੁੰਚਾਉਣ, ਉਰੇ ਤੱਕ ਪਹੁੰਚਾਉਣੀਆਂ। ਜੇ ਕਿਸੇ ਭੈਣ ਕੋਲੇ ਕਿਰਾਏ ਬਣੀ ਵੀ ਔਖੇ ਆ, ਉਹਨਾਂ ਨੂੰ ਕਿਰਾਏ ਵੀ ਪ੍ਰੋਵਾਈਡ ਕਰਾਏ ਜਾਂਦੇ ਨੇ। ਵੱਡਾ ਉਪਰਾਲਾ ਸਰਪੰਚ ਲਿੰਪੀ ਵੱਲੋਂ ਇਹ
ਅਸੀਂ ਕਹਿ ਸਕਦੇ ਹਾਂ ਇੱਕ ਸਾਲ ਬਾਅਦ ਹਰ ਸਾਲ ਜਿਸ ਤਰੀਕੇ ਹੁੰਦਾ ਤਾਂ ਹਰ ਸਾਲ ਬਾਅਦ ਪਿੰਡ ਦੀਆਂ ਤੀਆਂ ਨੇ ਤਾਂ ਇੱਕ ਜਗ੍ਹਾ ਤੇ ਇਕੱਠੀਆਂ ਹੋ ਜਾਂਦੀਆਂ ਨੇ।
ਵੱਡਾ ਵੱਡਾ ਉਪਰਾਲਾ, ਕਿਉਂਕਿ ਪਿਛਲੇ ਜ਼ਮਾਨੇ ਦਾ ਸਾਉਣ ਦੇ ਮਹੀਨੇ ਇਕੱਠੀਆਂ ਹੋ ਜਾਂਦੀਆਂ। ਇਸ ਵਾਰ ਇਹ ਪਿਛਲੇ ਕਈ ਸਾਲਾਂ ਤੋਂ ਸਰਪੰਚ ਵੱਲੋਂ ਇਹੋ ਜਿਹੇ ਪ੍ਰੋਗਰਾਮ ਉਲੀਕ ਕੇ ਕੁੜੀਆਂ ਨੂੰ ਇਕੱਠੇ ਕਰਨਾ, ਸੱਭਿਆਚਾਰਕ ਪ੍ਰੋਗਰਾਮ ਮਨਾਉਣੇ, ਕੁੜੀਆਂ ਚਿੜੀਆਂ ਜੋ ਇਕੱਠੀਆਂ ਆਉਂਦੀਆਂ ਨੇ ਆਪਣੇ ਦੁੱਖ ਦਰਦ ਵੀ ਵੰਡਦੀਆਂ ਨੇ, ਤੇ ਇਹੋ ਜਿਹੇ ਪ੍ਰੋਗਰਾਮ ਮੈਂ ਕਹਿਣਾ ਪਿੰਡ ਪਿੰਡ ਹਰ ਇੱਕ ਪੰਚਾਇਤਾਂ ਨੂੰ ਕਰਾਉਣੇ ਚਾਹੀਦੇ ਨੇ।
ਤਾਂ ਲਗਾਤਾਰ ਜਿਹੜਾ ਇਹ ਇੱਕ ਅਹਿਮ ਪ੍ਰੋਗਰਾਮ ਕਰਵਾਇਆ ਗਿਆ ਸੀ, ਵੱਖ-ਵੱਖ ਪਿੰਡਾਂ ਤੋਂ ਜਿਹੜੀਆਂ ਮਾਤਾਵਾਂ ਨੇ, ਭੈਣਾਂ ਨੇ ਤਾਂ ਤੀਆਂ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਸੀ। ਤਾਂ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਣਾ। ਕਿਸ ਤਰੀਕੇ ਦਾ ਲੱਗਿਆ ਅੱਜ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਆਇਓ, ਕਿੰਨੀ ਕੁ ਖੁਸ਼ੀ ਮਿਲੀ?
ਵੀਰੇ ਬਹੁਤ ਵਧੀਆ, ਬਹੁਤ ਜ਼ਿਆਦਾ ਖੁਸ਼ੀ ਮਿਲੀ, ਕਿਉਂਕਿ ਮੇਰੇ ਪੇਕਿਆਂ ਦਾ ਪਿੰਡ ਹੈ ਤੇ ਅਸੀਂ 25 30 ਸਾਲ ਹੋ ਗਏ ਸਾਡੇ ਵਿਆਹ ਹੋਇਆ ਨੂੰ, ਕਦੇ ਇੱਦਾਂ ਦੀ ਰੌਣਕ ਨਹੀਂ ਲੱਗੀ ਸੀ ਤੇ ਨਾ ਅਸੀਂ ਆਈਆਂ ਸੀਗੀਆਂ। ਸਾਡੇ ਜਿਹੜੇ ਪਿੰਡ ਦੇ ਸਰਪੰਚ ਨੇ ਵੀਰ ਲੈਂਪੀ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ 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 ਜੀ
ਬਹੁਤ ਬਹੁਤ ਧੰਨਵਾਦ ਵੀਰ ਨੇ ਜਿਹਨੇ ਸਾਨੂੰ ਵਿਛੜੀਆਂ ਸਹੇਲੀਆਂ ਨੂੰ ਮਿਲਾਇਆ ਤੇ ਅਸੀਂ ਧੰਨਵਾਦ ਕਰਦੇ ਹਾਂ ਵੀਰ ਦਾ ਬਹੁਤ ਬਹੁਤ। ਤੇ ਸਾਡੇ ਮੂੰਹੋਂ ਇੱਕੋ ਹੀ ਦੁਆ ਨਿਕਲਦੀ ਹੈ, ਤੀਆਂ ਵੇ ਲਵਾਉਣ ਵਾਲਿਆ ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ ਤੈਨੂੰ ਸਾਡੀ ਵੀ ਉਮਰ ਲੱਗ ਜਾਵੇ। ਸੋ ਧੰਨਵਾਦ ਵੀਰ ਦਾ ਬਹੁਤ ਬਹੁਤ ਤੇ ਅਸੀਂ ਬਹੁਤ ਖੁਸ਼ੀਆਂ ਮਾਣੀਆਂ ਸਹੇਲੀਆਂ ਨਾਲ ਇਕੱਠੀਆਂ ਹੋ ਕੇ। ਸਾਨੂੰ ਮਾਣ ਹੈ ਵੀਰੇ ਤੇ। ਵੀਰ ਨੇ ਸਾਨੂੰ ਇੱਕ ਗੱਲ ਆਖੀ ਹੈ ਕਿ ਭੈਣੋ ਤੁਸੀਂ ਨਿਰਾਸ਼ ਨਾ ਹੋਇਓ, ਮੈਂ ਸਰਪੰਚ ਬਣਾ ਭਾਵੇਂ ਨਾ ਬਣਾ, ਪਰ ਜਿਹੜੀ ਇਹ ਤੀਆਂ ਨੇ ਸਦਾ ਲਈ ਲੱਗਦੀਆਂ ਰਹਿਣਗੀਆਂ ਤੇ ਆਪਣਾ ਜਿਹੜਾ ਵਿਰਸਾ ਹੈ ਉਹ ਫਿਰ ਤੋਂ ਜਿਉਂਦਾ ਹੋਊਗਾ। ਧੰਨਵਾਦ ਵੀਰੇ।
ਸਹੀ ਹੈ। ਤਾਂ ਕਿੰਨੀ ਕੁ ਖੁਸ਼ੀ ਮਿਲੀ ਅੱਜ ਸਾਰੀਆਂ ਤੀਆਂ ਨੇ ਜਿਹੜੀਆਂ ਇੱਕ ਜਗ੍ਹਾ ਤੇ ਇਕੱਠੀਆਂ ਹੋਈਆਂ, ਪੁਰਾਣੇ ਗੀਤ ਪੁਰਾਣੀਆਂ ਬੋਲੀਆਂ ਜਿਹੜੀਆਂ ਗਾਈਆਂ ਗਈਆਂ?
ਹਾਂਜੀ, ਬਹੁਤ ਖੁਸ਼ੀ ਹੋਈ, ਬਹੁਤ ਆਨੰਦ ਆਇਆ, ਦਿਲ ਕਰਦਾ ਸੀ ਨੱਚੀ ਜਾਈਏ, ਟੱਪੀ ਜਾਈਏ, ਇੰਨੀਆਂ ਖੁਸ਼ੀਆਂ ਮਿਲੀਆਂ, ਬੇਅੰਤ ਖੁਸ਼ੀਆਂ ਮਿਲੀਆਂ।
ਸਹੀ ਹੈ।
ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ।
ਤਾਂ ਲੱਗਦਾ ਨਹੀਂ ਵੀ ਜਿਵੇਂ ਵਿਆਹ ਦਾ ਪ੍ਰੋਗਰਾਮ ਹੁੰਦਾ ਹਨਾ, ਉਹ ਖੁਸ਼ੀ ਕਈ ਘੰਟਿਆਂ ਦੀ ਆ, ਕਈ ਸਮੇਂ ਦੀ?
ਮੈਨੂੰ ਐਂ ਲੱਗਦਾ ਵੀ ਵਿਆਹ ਤੋਂ ਜ਼ਿਆਦਾ ਹੀ ਸੀ ਥੋੜ੍ਹਾ ਜਿਹਾ।
ਵਿਆਹ ਤੋਂ ਜ਼ਿਆਦਾ ਹੀ ਸਹੀ। ਸਹੀ ਹੈ।
ਹਾਂ, ਵਿਆਹ ਤੋਂ ਜ਼ਿਆਦਾ ਹੀ ਸੀ ਜੀ ਅਸੀਂ।
ਤਾਂ ਖੁਸ਼ੀ ਮਿਲਦੀ ਹੈ ਅਜਿਹੇ ਪ੍ਰੋਗਰਾਮ ਤੇ ਇਕੱਠੇ ਹੋ ਕੇ?
ਹਾਂਜੀ, ਬਹੁਤ ਬਹੁਤ ਖੁਸ਼ੀ ਮਿਲੀ।
ਇੱਕ ਸੀਨ ਵੀ ਕਰਾ ਦੀ ਬੁੱਢੀ ਮਾਤਾ ਵਾਲਾ ਉਹ।
ਬੁੱਢੀ ਮਾਤਾ ਦਾ ਕੀ ਸੀਨ ਸੀਗਾ ਉਹਦਾ ਵੀ?
ਉਹ ਜੀ ਬੋਲੀ ਪਾ ਰਹੇ ਸੀਗੇ ਤੇ ਬੁੱਢਾ, ਹਾਂ, ਬੁੜੀਆਂ ਤਰਸਦੀਆਂ ਤੇ ਬੁੱਢੇ ਦਾ ਰੋਲ ਆਂਦਾ ਸੀ।
ਬੁੜੀਆਂ ਤਰਸਦੀਆਂ ਫਿਰ ਤੁਹਾਨੂੰ ਫੇਰ ਦੁਬਾਰਾ।
ਫਿਰ ਮੈਨੂੰ ਉਹਨਾਂ ਨੇ ਨਾ ਨੱਚਣ ਵਾਸਤੇ ਸੋਟੀ ਫੜਾਤੀ ਸੀ ਪਿੱਛੇ ਤੇ ਮੈਂ ਚੱਕੀ ਖੜੀ ਸੀਗੀ। ਫਿਰ ਜਦੋਂ ਬੋਲੀ ਪਾਈ ਤਾਂ ਮੈਨੂੰ ਚਾਂਸ ਮਿਲਿਆ ਵੀ ਮੈਂ ਜਾ ਕੇ ਇਹ ਰੋਲ ਅਦਾ ਕਰਾਂ ਬੁੱਢੇ ਦਾ, ਤਾਂ ਹੀ ਮੈਂ ਅੱਗੇ ਆਈ ਸੀ ਜੀ।
ਇਹਨਾਂ ਦਿਨਾਂ ਨੂੰ ਅਸੀਂ ਗੱਲ ਕਰੀਏ ਪੁਰਾਣੇ ਸਮੇਂ ਦੀ ਯਾਦ ਆ ਜਾਂਦੀ ਹੈ ਕਿਤੇ ਨਾ ਕਿਤੇ, ਕਿਉਂਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ ਤਾਂ ਇਹ ਚੀਜ਼ਾਂ ਹੁੰਦੀਆਂ ਸੀ ਬਹੁਤ।
ਹਾਂਜੀ ਹਾਂਜੀ, ਆਂਦੀ। ਅਸੀਂ ਛੋਟੇ ਹੁੰਦੇ ਹੀ ਜਾਂਦੇ ਸੀਗੇ, ਹੁਣ ਵੈਸੇ ਅਸੀਂ ਬਹੁਤ ਸਾਲਾਂ ਤੋਂ ਕਦੇ ਤੀਆਂ 'ਚ ਨਹੀਂ ਗਏ ਸੀ। ਮੈਨੂੰ ਤਾਂ ਲੱਗਦਾ ਮੈਂ ਬਹੁਤ ਦੇਰ ਬਾਅਦ ਹੀ ਤੀਆਂ ਦੇਖੀਆਂ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ।
ਬਹੁਤ ਲੋਕਾਂ ਨੇ ਇਸ ਪ੍ਰੋਗਰਾਮ ਦੀ ਸ਼ਲਾਘਾ ਤਾਂ ਕੀਤੀ, ਪਰ ਇਸ ਪ੍ਰੋਗਰਾਮ ਨੂੰ ਕਰਵਾਉਣ ਵਾਲੇ ਉਹ ਕੌਣ ਨੇ? ਤਾਂ ਪਿੰਡ ਦੇ ਸਰਪੰਚ ਵੀ ਮੇਰੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਬੜੀ ਦੂਰੋਂ ਧੀਆਂ ਚੱਲ ਕੇ ਆਉਂਦੀਆਂ, ਕਹਿੰਦੇ ਖਰਚਾ ਤੱਕ ਵੀ ਪੰਚਾਇਤ ਦੇਣ ਨੂੰ ਤਿਆਰ ਹੈ ਵੀ ਆਓ ਇਕੱਠੀਆਂ ਹੋਵੋ, ਤਾਂ ਇਹ ਜਿਹੇ ਉਪਰਾਲੇ ਕਿਸ ਤਰੀਕੇ ਦੇ ਹੁੰਦੇ ਵਿੱਚ?
ਇਹ ਤਾਂ ਜੀ ਐਵੇਂ ਮਤਲਬ ਵਧੀਆ ਲੱਗਦਾ ਸੀ, ਚਲੋ ਕਿ ਜਿੱਦਾਂ ਖੁਸ਼ੀ ਦੇ ਦਿੰਦੇ ਆ ਭੈਣਾਂ ਨੂੰ, ਚੰਗਾ ਲੱਗਦਾ ਤੇ ਵਧੀਆ ਲੱਗਦਾ ਜੀ ਦਿਲ ਨੂੰ, ਬਸ ਆਪਣਾ ਹੀ ਪਰਿਵਾਰ ਆ ਸਾਰਾ ਪਿੰਡ ਆਪਣਾ ਜੀ।
ਬਹੁਤ ਭੈਣਾਂ ਨੇ ਜਦੋਂ ਬਹੁਤ ਭੈਣਾਂ ਭਾਵੁਕ ਹੋ ਜਾਂਦੇ ਨੇ, ਕਈ ਸਾਲਾਂ ਬਾਅਦ ਵਰਿਆਂ ਬਾਅਦ ਇੱਥੇ ਇਕੱਠੀਆਂ ਹੁੰਦੀਆਂ ਨੇ, ਉਹ ਬੋਲੀਆਂ ਗਾਉਂਦੀਆਂ ਨੇ, ਦੋਸਤ ਮਿੱਤਰ ਮਿਲਦੇ ਨੇ ਆਪਣੀਆਂ,
ਹੁਣ ਇੱਦਾਂ ਜੀ ਮਤਲਬ ਮੇਰੇ ਇੱਕ ਬੇਟੀ ਆ ਹੈ ਨਾ, ਜਿਹਦੇ ਮਤਲਬ ਇਕੱਲੀਆਂ ਇਕੱਲੀਆਂ ਭੈਣਾਂ, ਕੋਈ ਭਰਾ ਜਾਂ ਕੋਈ ਟ੍ਰੈਜਡੀ ਹੋਈ ਹੁੰਦੀ ਆ, ਉਦੋਂ ਇੱਦਾਂ ਹੀ ਹੁੰਦਾ ਜਦੋਂ ਕੋਈ ਪਿੱਛੇ ਹੁੰਦਾ ਨਹੀਂ, ਮਤਲਬ ਮਾਹੌਲ ਵਧੀਆ, ਉਦੋਂ ਦੁੱਖ ਹੀ ਲੱਗਦਾ ਜੀ ਇਹ ਗੱਲਾਂ ਦਾ ਵੀ ਯਾਦ ਆਉਂਦਾ।
ਸੰਧਾਰੇ ਵੀ ਵੰਡੇ ਗਏ ਨੇ।
ਹਾਂਜੀ ਹਾਂ, ਠੀਕ ਆ ਜੀ, ਓਕੇ।
ਵਧੀਆ। ਤਾਂ ਅਸੀਂ ਇੱਕ ਹੋਰ ਵੀ ਗੱਲ ਸੁਣ ਰਹੇ ਸੀ, ਕਹਿੰਦੇ ਵੀ ਪਿੰਡ ਦਾ ਸਰਪੰਚ ਰਵਾਂ ਮੈਂ ਨਾ ਰਵਾਂ, ਪਰ ਪਿੰਡ ਦੇ ਵਿੱਚ ਹਰ ਸਾਲ ਜਿਹੜੀਆਂ ਤੀਆਂ ਲੱਗਣਗੀਆਂ ਤੇ ਇਹਦਾ।
ਪਤਾ ਕੀ ਗੱਲ ਆ ਜੀ, ਐਤਕੀ ਵੀ ਕੁਛ ਇੱਕ ਦੋ ਕੁ ਜਾਣਿਆਂ ਨੇ ਕੋਈ ਕਮੈਂਟ 'ਚ ਲੱਗੇ ਵੀ ਇਹ ਨਾ ਨਾ, ਮਤਲਬ ਕਿ ਟ੍ਰੈਜਡੀਆਂ ਵੀ ਹੁੰਦੀਆਂ ਨੇ, ਆਪਾਂ ਕਹਿਣਾ ਵੀ ਨਾ ਹੋਣ, ਬੜੀ ਅਫਸੋਸ ਦੀ ਗੱਲ ਆ। ਜਦੋਂ ਕੋਈ ਅੱਜ ਇੱਕ 6 ਭੈਣਾਂ ਤੋਂ ਉੱਪਰ ਦੀ ਇੱਕ ਭਰਾ ਦੀ ਡੈਥ ਹੋਈ ਆ, ਸਾਡਾ ਲਾਣਾ ਸੀ, ਬਹੁਤ ਮਾੜਾ ਹੋਇਆ। ਪਰ ਉਹ ਜਦੋਂ ਕੋਈ ਕਮੈਂਟ ਤੇ ਕਰਦਾ ਤਾਂ ਉਦੋਂ ਵੀ ਸਾਨੂੰ ਚੰਗਾ ਨਹੀਂ ਲੱਗਦਾ। ਮਤਲਬ ਇਹ ਤਾਂ ਇੱਕ ਭੈਣਾਂ ਦਾ ਪ੍ਰੋਗਰਾਮ ਆ, ਇਹ ਕੋਈ ਇੱਦਾਂ ਨਹੀਂ ਸੀ ਵੀ ਕੋਈ ਕਬੱਡੀ ਜਾਂ ਕੋਈ ਉੱਦਾਂ ਦੀ ਗੱਲ ਨਹੀਂ ਸੀ, ਉਹਦਾ ਕੈਂਸਲ ਵੀ ਹੋ ਜਾਂਦਾ, ਇਹ ਥੋੜ੍ਹਾ ਜਿਹਾ ਹੁੰਦਾ ਨਹੀਂ ਜੀ ਕੈਂਸਲ। ਹਾਂਜੀ ਠੀਕ ਹੈ ਜੀ।
ਮੈਂ ਇੱਕ ਗੱਲ ਕਰਨਾ ਚਾਹਾਂਗੀ ਵੀਰ ਜੀ ਨੂੰ ਕਿ ਵੀਰੇ, ਇਹ ਨਾ ਸੋਚ ਵੀ ਤੂੰ ਸਾਡੇ ਧੀ ਇਕੱਲੀ ਹੈ, ਧੀ ਮੇਰੇ ਵੀ ਇਕੱਲੀ ਸੀ। ਆਪਾਂ ਸਟੇਜ ਤੇ ਤਿੰਨੋਂ ਜਾਣੇ ਖੜੇ ਸੀ, ਇੱਕ ਸਾਡੇ ਸ਼ਸ਼ੀ ਮੈਡਮ ਜੋ ਮੇਰੇ ਫਰੈਂਡ ਨੇ, ਸਾਡੇ ਤਿੰਨਾਂ ਦੇ ਇਕੱਲੀਆਂ ਧੀਆਂ ਨੇ। ਸਾਨੂੰ ਮਾਣ ਹੈ ਕਿ ਜੋ ਮੇਰੀ ਫਰੈਂਡ ਆਈ ਹੈ ਸ਼ਸ਼ੀ, ਉਹਨਾਂ ਦੀ ਬੇਟੀ ਅੱਜ ਆਸਟ੍ਰੇਲੀਆ ਦੇ ਵਿੱਚ ਸੈੱਟ ਹੈ ਔਰ ਮੇਰੀ ਬੇਟੀ ENT ਦੀ ਸਪੈਸ਼ਲਿਸਟ ਬਣ ਗਈ ਹੈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਸਾਡੇ ਵੀਰ ਨੇ ਜਿਹੜੇ ਤੀਆਂ ਨੂੰ ਜਿੰਦਾ ਰੱਖਿਆ, ਕਿ ਇਹਨਾਂ ਦੀ ਬੇਟੀ ਤਰੱਕੀਆਂ ਕਰੇ, ਆਪਣੀ ਦੁਨੀਆ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੇ। ਸਾਨੂੰ ਵੀਰਾ ਤੇਰੇ ਬਹੁਤ ਮਾਣ ਹੈ ਜੋ ਸਾਨੂੰ ਵਿਛੜੀਆਂ ਭੈਣਾਂ ਨੂੰ ਅੱਜ ਮਿਲਾਇਆ। ਸਾਨੂੰ ਅੱਜ ਮੇਰਾ ਬਚਪਨ ਵੀ ਯਾਦ ਗਿਆ ਕਿ ਅਸੀਂ ਇਹ ਸਕੂਲ ਦੇ ਵਿੱਚ ਪੜ੍ਹੀਆਂ, ਵੱਡੀਆਂ ਹੋਈਆਂ, ਤੇ ਜਦੋਂ ਅਸੀਂ ਇਸ ਸਕੂਲ ਦੇ ਵਿੱਚ ਪੜ੍ਹਦੀਆਂ ਸੀਗੀਆਂ ਤੇ ਅਸੀਂ ਪਹਿਲੀਆਂ ਦੋ ਸਹੇਲੀਆਂ ਸੀਗੀਆਂ ਜਿਹੜੇ ਪਿੰਡ ਦੇ ਵਿੱਚੋਂ ਪੜ੍ਹਨਾ ਸ਼ੁਰੂ ਕੀਤਾ ਸੀ। ਪਿੰਡ ਦੇ ਲੋਕ ਮੇਰੇ ਪਾਪਾ ਨੂੰ ਤਾਨੇ ਹੀ ਮਾਰਦੇ ਸੀ ਕਿ ਦੇਖਾਂਗੇ ਜਦੋਂ ਇਹਨਾਂ ਦੀਆਂ ਕੁੜੀਆਂ ਕੋਈ ਸਰਵਿਸ ਤੇ ਲੱਗਣਗੀਆਂ ਜਾਂ ਵੱਡੀਆਂ ਪੜ੍ਹਾਕੂ ਹੋਣਗੀਆਂ। ਪਰ ਪਰਮਾਤਮਾ ਨੇ ਸਾਡੀ ਇੰਨੀ ਸੁਣੀ ਕਿ ਅਸੀਂ ਦੋ ਜਿਹੜੇ ਸਹੇਲੀਆਂ ਸਭ ਤੋਂ ਪਹਿਲਾਂ ਪਿੰਡ 'ਚ ਪੜ੍ਹਨਾ ਸ਼ੁਰੂ ਕੀਤਾ ਸੀ ਤੇ ਅਸੀਂ ਕਾਲਜ ਤੱਕ, ਯੂਨੀਵਰਸਿਟੀ ਤੱਕ ਪੜ੍ਹਾਈ ਕੀਤੀ ਹੈ। ਤੇ ਸਾਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਦੋਵੇਂ 'ਚ ਟੀਚਰ ਸੀ, ਪਰ ਪਰਮਾਤਮਾ ਨੇ ਜਿਹੜੀ ਮੇਰੀ ਸਹੇਲੀ ਸੀ ਉਹ 2 ਸਾਲ ਪਹਿਲਾਂ ਮੇਰੇ ਤੋਂ ਵਿਛੋੜਤੀ। ਮੈਂ ਉਰੇ 10 ਸਾਲ ਇਸ ਸਕੂਲ ਦੇ ਵਿੱਚ ਪੜ੍ਹਾਇਆ, ਮੇਰੀ ਫਰੈਂਡ ਨੇ 12 ਸਾਲ ਇਸ ਸਕੂਲ 'ਚ ਪੜ੍ਹਾਇਆ, ਪਰ ਜਦੋਂ ਉਹਦੀ ਪਰਮਾਤਮਾ ਨੇ ਮੇਰਾ ਵਿਛੋੜਾ ਪਾਇਆ ਤਾਂ ਉਸ ਟਾਈਮ ਮੈਂ ਬਹੁਤ ਮਾਯੂਸ ਹੋ ਗਈ ਤੇ ਮੈंने ਇੱਥੋਂ ਬਦਲੀ ਕਰਵਾ ਕੇ ਕਾਕੜੇ ਚਲ ਗਈ। ਪਰ ਸਾਨੂੰ ਬਹੁਤ ਮਾਣ ਸੀ, ਅਸੀਂ ਫਖਰ ਨਾਲ ਸਾਡੇ ਪਿੰਡ ਵਿੱਚ ਆਉਂਦੀਆਂ ਸੀਗੀਆਂ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਧੀਆਂ ਨੂੰ ਪੜ੍ਹਾਉਣਾ ਕੋਈ ਗੈਰ ਜ਼ਿੰਮੇਵਾਰੀ ਵਾਲਾ ਕੰਮ ਨਹੀਂ ਹੈਗਾ ਤੇ ਬਹੁਤ ਸ਼ਲਾਘਾਯੋਗ ਕੰਮ ਹੈ। ਔਰ ਅਸੀਂ ਵੀ ਆਪਣੀ ਪੂਰੀ ਮਿਹਨਤ ਨਾਲ ਪੜ੍ਹਿਆ ਤੇ ਸਾਡੇ ਮਾਂ-ਬਾਪ ਦਾ ਜੋ ਹੈ ਨਾਮ ਰੋਸ਼ਨ ਕੀਤਾ। ਜਿਹੜੀਆਂ ਧੀਆਂ ਨੇ ਉਹ ਇੱਕ ਵੀਰ ਦੀ ਪੱਗ ਦੀ ਲਾਜ ਹੁੰਦੀਆਂ ਨੇ, ਮਾਂ ਦੀ ਚੁੰਨੀ ਦੀ ਕਹਿੰਦੇ ਹੁੰਦੇ ਨੇ ਵੀ ਅਰਮਾਨਾਂ ਦੀ ਲੜੀ ਹੁੰਦੀਆਂ ਨੇ ਤੇ ਪਿਓ ਦਾ ਜਿਹੜਾ ਹੁੰਦਾ ਤਾਜ ਹੁੰਦੀਆਂ ਨੇ ਸਿਰ ਦਾ। ਸੋ ਅਸੀਂ ਸਾਰੀਆਂ ਬੱਚਿਆਂ ਨੂੰ ਅਸੀਂ ਪ੍ਰਾਊਡ ਨਾਲ ਇਹ ਸਾਰਾ ਕੁਝ ਸਿੱਖਿਆ ਦੇਣਾ ਚਾਹੁੰਦੇ ਹਾਂ ਕਿ ਬੱਚਿਓ, ਤੁਸੀਂ ਕਦੇ ਵੀ ਆਪਣੇ ਮਾਂ-ਬਾਪ ਦਾ ਸਿਰ ਨੀਵਾਂ ਨਾ ਕਰਿਓ ਤੇ ਪੜ੍ਹ ਲਿਖ ਕੇ ਵੱਡੇ ਅਹੁਦਿਆਂ ਤੇ ਪਹੁੰਚਿਓ ਤਾਂ ਕਿ ਮੇਰਾ ਪਿੰਡ ਭੱਟੀਵਾਲ ਦਾ ਨਾਮ ਰੌਸ਼ਨ ਹੋ ਸਕੇ। ਧੰਨਵਾਦ।
ਤਾਂ ਅਸੀਂ ਇੱਕ ਹੋਰ ਚੀਜ਼ ਵੀ ਦੇਖਿਆ, ਬਹੁਤ ਦੂਰੋਂ ਚੱਲ ਕੇ ਜਿਹੜੀਆਂ ਭੈਣਾਂ ਆਈਆਂ ਨੇਗੀਆਂ।
ਮੈਂ ਬਹੁਤ ਦੂਰੋਂ ਆਈ ਹਾਂ। ਪਲੀਜ਼ ਮੈਂ ਕੁਝ ਕਹਿਣਾ ਚਾਹੁੰਦੀ ਹਾਂ, ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਂ ਦੋਰਾਹੇ ਤੋਂ ਆਈ ਹਾਂ। ਮੈਂ ਅੱਜ 25-26 ਸਾਲਾਂ ਬਾਅਦ ਆਪਣੀ ਫਰੈਂਡਾਂ ਨੂੰ ਮਿਲੀ ਹਾਂ।
ਤਾਂ ਉਹ ਪੁਰਾਣਾ ਸਮਾਂ ਯਾਦ ਆਇਆ?
ਬਿਲਕੁਲ ਆਇਆ, ਬਟ ਲੇਕਿਨ ਸਾਨੂੰ ਪਹਿਲਾਂ ਵਾਲਾ ਮਜ਼ਾ ਤਾਂ ਮਤਲਬ ਉਦਾਂ ਦਾ ਨਹੀਂ ਲੱਗਿਆ, ਕਿਉਂਕਿ ਪਹਿਲਾਂ ਜੋ ਤੀਆਂ ਹੁੰਦੀਆਂ ਸੀ ਨਾ, ਉਹ ਥੋੜਾ ਜਿਹਾ ਅਲੱਗ ਹੁੰਦੀਆਂ ਸੀਗੀਆਂ। ਮਤਲਬ ਸਾਡੇ ਟਾਈਮ ਤਾਂ ਅਸੀਂ ਤਾਂ ਕਦੇ ਜਿੱਥੇ ਦੇਖਦੀਆਂ ਉੱਥੇ ਹੀ ਚਾਰ ਮਤਲਬ ਟੋਲਾ ਜਿਹਾ ਬਣਾ ਕੇ ਖੜ ਜਾਂਦੀਆਂ ਸੀ ਤੇ ਨੱਚਦੀਆਂ ਸੀ, ਹਨਾ। ਮਤਲਬ ਹੁਣ ਥੋੜਾ ਜ਼ਿਆਦਾ ਕਰਾਊਡ ਟਾਈਪ ਲੱਗਦਾ।
ਸਮੇਂ ਤਾਂ ਬੋਲੀਆਂ ਵੀ ਬਹੁਤ ਘੱਟ ਨਜ਼ਰ ਆਉਂਦੀਆਂ, ਜਿਵੇਂ ਅੱਜ ਇੱਥੇ ਸਿਰਫ ਬੋਲੀਆਂ ਹੀ ਨਜ਼ਰ ਆਈਆਂ।
ਮਤਲਬ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੀ ਇੰਨੀਆਂ ਫਰੈਂਡਾਂ ਪੁਰਾਣੀਆਂ ਕਿ ਜਿਹੜੀ ਯਾਦ ਵੀ ਨਹੀਂ ਸੀਗੀਆਂ, ਉਹ ਵੀ ਮਿਲੀਆਂ ਨੇ ਅੱਜ ਮੈਨੂੰ। ਇਸ ਲਈ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਸਰਪੰਚ ਸਾਹਿਬ ਦੇ ਵੱਲੋਂ ਜਿਹੜਾ ਇਹ ਸ਼ਲਾਘਾ ਕਰਵਾਇਆ ਗਿਆ ਪ੍ਰੋਗਰਾਮ, ਤਾਂ ਜਾਣਕਾਰੀ ਦੇ ਦਈਏ ਕਿ ਜਿਹੜਾ ਤੀਆਂ ਦਾ ਹਰ ਸਾਲ ਜਿਹੜਾ ਇੱਥੇ ਮੇਲਾ ਲੱਗਦਾ ਬੜੇ ਵੱਡੇ ਪੱਧਰ ਤੇ, ਤਾਂ ਜਿਹੜਾ ਪਾਲ ਸਮਰਾਓ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਨੇ। ਤਾਂ ਕਈ ਲੰਬੇ ਵਰਿਆਂ ਤੋਂ ਜਿਹੜੀ ਤਸਵੀਰ ਦਿਖਾ ਦੇਣਾ ਤੁਹਾਨੂੰ ਬੈਨਰ ਦੀ, ਜਿਹੜਾ ਰਵਾਇਤੀ ਤੀਆਂ ਦਾ ਮੇਲਾ ਜਿਹੜਾ ਕਰਵਾਇਆ ਜਾਂਦਾ ਹੈ। ਤਾਂ ਅਸੀਂ ਕਹਿ ਸਕਦੇ ਹਾਂ ਪੰਜਾਬੀ ਸੱਭਿਆਚਾਰ ਦਾ ਮਾਣ ਵੀ ਹੈ ਇਹ ਪ੍ਰੋਗਰਾਮ, ਤਾਂ ਜਿਸ ਨੂੰ ਲੈ ਕੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਕਈ ਵਰਿਆਂ ਤੋਂ ਜਿਹੜੀਆਂ ਧੀਆਂ ਨੇ ਇਸ ਪਿੰਡ ਦੇ ਵਿੱਚ ਅੱਜ ਇਕੱਠੀਆਂ ਹੋਈਆਂ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।